ਮੈਂ ਨਾ ਇੱਥੇ ਉਲਾਂਭਾ ਦੇਣਾ ਚਾਹੂੰਗਾ ਮੀਡੀਆ ਨੂੰ, ਜਿਹੜਾ ਕਿ ਸਮਾਜ ਦਾ ਇੱਕ, ਦੇਸ਼ ਦਾ ਇੱਕ ਵੱਡਾ ਥੰਮ੍ਹ ਮੰਨਿਆ ਜਾਂਦਾ। ਇੱਕ ਬਿਮਾਰੀ ਦੇ ਵਿੱਚ ਵੀ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਲੋਕਾਂ ਦਾ ਇਸ ਗੱਲ ਦੇ ਉੱਤੇ ਕੀ ਪ੍ਰਭਾਵ ਪਏਗਾ, ਜਾਂ ਸਿਸਟਮ ਨੂੰ ਕਹਿ ਸਕਦੇ ਹਾਂ ਕਿ ਉਹਨਾਂ ਨੇ ਇੱਕ ਵਾਰ ਨਹੀਂ ਸੋਚਿਆ ਕਿ ਲੋਕਾਂ ਦੇ ਮਨਾਂ ਦੇ ਉੱਤੇ ਕੀ ਪ੍ਰਭਾਵ ਜਾਏਗਾ ਉਸ ਚੀਜ਼ ਦਾ। ਲੋਕਾਂ ਨੂੰ ਡਾਂਗਾਂ ਦੇ ਨਾਲ ਕੁੱਟਿਆ ਗਿਆ, ਹਨਾ, ਜੇ ਕੋਈ ਬਾਹਰ ਨਿਕਲ ਆਉਂਦਾ ਸੀ। ਇਸ ਤਰ੍ਹਾਂ ਦਾ ਡਰ ਲੋਕਾਂ ਦੇ ਮਨ ਦੇ ਵਿੱਚ ਪੈਦਾ ਕਰ ਦਿੱਤਾ ਗਿਆ ਕਿ ਇੱਕ ਚੰਗਾ ਭਲਾ ਬੰਦਾ ਜਿਹੜਾ ਬਿਲਕੁਲ ਤੰਦਰੁਸਤ ਹੈ, ਉਹਨੂੰ ਵੀ ਇਹ ਲੱਗਣ ਲਾਤਾ ਕਿ ਕਰੋਨਾ ਪਤਾ ਨਹੀਂ ਕੀ ਹੈ। ਹਾਲਾਂਕਿ ਜੇ ਦੇਖਿਆ ਜਾਵੇ ਤਾਂ ਉਸ ਟਾਈਮ ਤੋਂ ਬਾਅਦ ਅੱਜ ਉਹਦਾ ਕਿਤੇ ਜ਼ਿਕਰ ਵੀ ਨਹੀਂ ਹੁੰਦਾ, ਅੱਜ ਕਿਤੇ ਨਾਂ ਵੀ ਨਹੀਂ ਹੁੰਦਾ। ਤਾਂ ਉਹ ਇੱਕ ਵੱਡਾ ਲੋਕਾਂ ਦੇ ਮੂਹਰੇ ਹਊਆ ਆਪਾਂ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਜਾਂ ਮੀਡੀਆ ਨੇ ਕ੍ਰੀਏਟ ਕੀਤਾ। ਫਿਰ ਲੋਕਾਂ ਦੇ ਮਨਾਂ ਤੇ ਪ੍ਰਭਾਵ ਪਿਆ। ਕਾਹਦੇ ਖਾਤਰ? ਸਿਰਫ ਇੱਕ ਪੈਸਾ ਕਮਾਉਣ ਦੀ ਖਾਤਰ। ਉਹਦੇ ਲਈ ਇਹ ਨਹੀਂ ਸੋਚਿਆ ਜਾਂਦਾ ਕਿ ਲੋਕਾਂ ਦੇ ਮਨਾਂ ਤੇ ਕੀ ਅਸਰ ਜਾਏਗਾ।